ਸਾਡੇ ਪਿੰਡ ਦੇ ਵਿੱਚ ਨਾ ਇੱਕ ਸੀਗਾ ਤਾਇਆ ਚੰਨੀ, ਉਹ ਛੜਾ ਸੀਗਾ ਤੇ ਇਲੈਕਟ੍ਰੀਸ਼ਨ ਸੀਗਾ। ਉਸ ਸਮੇਂ ਦੇ ਵਿੱਚ ਪਿੰਡ ਦੇ ਵਿੱਚ ਇਲੈਕਟ੍ਰੀਸ਼ਨ ਨਹੀਂ ਹੁੰਦੇ ਸੀਗੇ। ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਦੀ ਮੈਂ ਗੱਲ ਕਰ ਰਿਹਾ। ਤੇ ਉਹ ਕਾਫੀ ਉਮਰ ਦਾ ਹੋ ਗਿਆ ਸੀਗਾ, ਛੜਾ ਸੀਗਾ ਤੇ ਵਿਆਹ ਨਹੀਂ ਹੋਇਆ ਸੀਗਾ, ਕੋਈ ਕਾਰਨਾਂ ਕਰਕੇ ਲਗਾ ਲਓ ਹੈ ਨਾ, ਜਾਂ ਵਿਆਹ ਕਰਵਾਇਆ ਨਹੀਂ ਜਾਂ ਹੋਇਆ ਨਹੀਂ। ਤੇ ਤਾਏ ਚੰਨੀ ਅਕਸਰ ਨਾ ਉਹ ਜਿਹੜੇ ਮਤਲਬ ਪਿੰਡ ਦੇ ਜਿਹੜੇ ਕਈ ਘਰਾਂ ਦੇ ਵਿੱਚ ਉਹਨੇ ਪੱਖੇ ਵਗੈਰਾ ਠੀਕ ਕਰਨੇ, ਤਾਰਾਂ ਵਗੈਰਾ ਕਰਨਾ ਜਾਂ ਕੁਝ ਫਿਟਿੰਗ ਦਾ ਕੰਮ ਕਰਨਾ, ਤਾਇਆ ਚੰਨੀ ਕਰਦਾ ਹੁੰਦਾ ਸੀਗਾ। ਤੇ ਬੜਾ ਸ਼ੁਗਲੀ ਬੰਦਾ ਸੀ, ਬੜਾ ਪਤੇ ਦੀਆਂ ਗੱਲਾਂ ਸੁਣਾਉਂਦਾ ਹੁੰਦਾ ਸੀਗਾ। ਤੇ ਇਹਨੂੰ ਇੱਕ ਆਦਤ ਸੀ ਸ਼ਰਾਬ ਪੀਣ ਦੀ, ਬੜੀ ਆਦਤ ਸੀ ਉਹਨੂੰ। ਤੇ ਸਿਰੇ ਦਾ ਮਤਲਬ ਵੈਲੀ ਬੰਦਾ ਸੀ, ਸ਼ਰਾਬ ਪੀਂਦਾ ਸੀਗਾ ਤੇ ਲਹਿਰੀ ਬੰਦਾ ਸੀਗਾ, ਘੈਂਟ ਗੱਲਾਂ ਕਰਦਾ ਸੀਗਾ। ਤੇ ਇਹਨੂੰ ਸਾਰੇ ਟੌਹੜਾ ਸਾਹਿਬ ਕਹਿ ਕੇ ਬੁਲਾਉਂਦੇ ਹੁੰਦੇ ਸੀਗੇ। ਤੇ ਅਕਸਰ ਉਹ ਜਦ ਪੈਗ ਲਾ ਲੈਂਦਾ ਸੀਗਾ, ਫਿਰ ਪੈਗ ਲਾ ਕੇ ਉਹਨੇ ਦੱਸਣਾ ਕਿ ਮੇਰੀ ਫਲਾਣੇ ਬੰਦੇ ਨਾਲ ਬਣਦੀ ਆ, ਜੱਜ ਨਾਲ ਮੇਰੀ ਯਾਰੀ ਆ ਤੇ ਡੀਐਸਪੀ ਨਾਲ ਮੇਰੀ ਯਾਰੀ ਆ ਤੇ ਗੁਰਚਰਨ ਅਹ ਆਪਣੇ ਟੌਹੜਾ ਸਾਹਿਬ ਜਿਹੜੇ ਹਰਮੇਲ ਸਿੰਘ ਟੌਹੜਾ ਕਹਿੰਦੇ ਮੇਰੀ ਬੜੀ ਬਣਦੀ। ਉਹਦੇ ਕਰਕੇ ਉਹਨੂੰ ਮਤਲਬ ਟੌਹੜਾ ਸਾਹਿਬ ਕਹਿਣ ਲੱਗ ਗਏ ਸੀਗੇ ਵੀ ਟੌਹੜਾ ਸਾਹਿਬ ਕਹਿੰਦੇ ਸੀ ਉਹਨੂੰ। ਤੇ ਅਕਸਰ ਗੱਲਾਂ ਕਰਦਾ ਸੀ, ਮੇਰੀ ਟੌਹੜਾ ਸਾਹਿਬ ਨਾਲ ਬਹੁਤ ਬਣਦੀ ਆ। ਤੇ ਇੱਕ ਵਾਰ ਕੀ ਹੋਇਆ, ਇੱਕ ਵਾਰ ਮੇਰੇ ਨਾਲ ਸਨੌਰ ਤੋਂ ਬਹਿ ਕੇ ਮੋਟਰਸਾਈਕਲ ਤੇ ਆ ਰਹੇ ਸੀਗੇ ਤੇ ਅਚਾਨਚੱਕ ਮੈਂ ਪੁੱਛਿਆ, ਤਾਇਆ ਵੀ ਤੇਰਾ ਵਿਆਹ ਕਿਉਂ ਨਹੀਂ ਹੋ ਕਰਵਾਇਆ ਤੂੰ? ਕਹਿੰਦਾ ਬਸ ਬੱਲਿਆ, ਕਹਿੰਦਾ ਬਸ ਗੱਲ ਬਣੀ ਨਹੀਂ। ਤੇ ਮੈਂ ਕਿਹਾ, ਤਾਇਆ ਵੀ ਮੈਂ ਵੀ ਛੜਾ ਰਹਿਣਾ ਤੇ ਮੈਂ ਵੀ ਨਹੀਂ ਵਿਆਹ ਕਰਾਉਣਾ। ਤੇ ਉਹਨਾਂ ਮੈਨੂੰ ਝਿੜਕ ਕੇ ਪਿਆ, ਕਹਿੰਦਾ ਯਾਰ ਨਹੀਂ, ਕਹਿੰਦਾ ਕਿ ਪੁੱਤ ਆਹ ਗੱਲ ਨਹੀਂ ਕਰਨੀ, ਵਿਆਹ ਤਾਂ ਕਰਾਉਣਾ, ਕਹਿੰਦਾ ਜ਼ਿੰਦਗੀ ਬਹੁਤ ਔਖੀ ਹੈ, ਕਹਿੰਦਾ ਵਿਆਹ ਤੋਂ ਬਗੈਰ। ਉਹ ਕਦੇ ਕਦੇ ਮੈਨੂੰ ਤਾਏ ਦੀਆਂ ਉਹ ਗੱਲਾਂ, ਤਾਏ ਚੰਨੀ ਦੀਆਂ, ਕਿਉਂਕਿ ਚਰਨਜੀਤ ਸਿੰਘ ਚੰਨੀ ਵੀ ਨਾਂ ਸੀ ਉਹਨਾਂ ਦਾ, ਤੇ ਬਹੁਤ ਗੱਲਾਂ ਮੈਨੂੰ ਯਾਦ ਆਉਂਦੀਆਂ, ਕਿਉਂਕਿ ਕਈ ਵਾਰ ਕੁਛ ਕਾਰਨ ਐਸੇ ਬਣਦੇ ਆ ਕਿ ਜਿਹੜੇ ਬੰਦਾ ਜ਼ਿੰਦਗੀ ਦੇ ਵਿੱਚ ਪਿੱਛੇ ਰਹਿ ਜਾਂਦਾ, ਇਕੱਲਾ ਰਹਿ ਜਾਂਦਾ। ਜਦੋਂ ਕਦੇ ਵੀ ਸੋਸ਼ਲ ਮੀਡੀਆ ਦੇ ਉੱਪਰ ਐਸਾ ਕੋਈ ਮੈਂ ਕਰੈਕਟਰ ਦੇਖਦਾ ਜਾਂ ਐਸਾ ਕੋਈ ਪਰਸਨ ਦੇਖਦਾ ਤਾਂ ਮੈਨੂੰ ਤਾਇਆ ਚੰਨੀ, ਚਰਨਜੀਤ ਸਿੰਘ ਚੰਨੀ ਟੌਹੜਾ ਸਾਹਿਬ ਯਾਦ ਆ ਜਾਂਦੇ ਆ ਤੇ ਉਹਨਾਂ ਦੀਆਂ ਕਈਆਂ ਗੱਲਾਂ ਤੇ ਬੜੀਆਂ ਯਾਦਗਾਰ ਜਿਹੜੀਆਂ ਗੱਲਾਂ ਬੜੇ ਵਧੀਆ ਲੱਗਦੀਆਂ, ਕਿਉਂਕਿ ਜ਼ਰੂਰੀ ਨਹੀਂ ਹੈ ਵੀ ਜਿਹੜਾ ਕੋਈ ਅਨਪੜ੍ਹ ਬੰਦਾ ਜਾਂ ਸ਼ਰਾਬੀ ਬੰਦਾ ਉਹਦੇ ਕੋਲ ਕੋਈ ਗੁਣ ਨਹੀਂ ਹੋਏਗਾ, ਉਹਦੇ ਕੋਲ ਗੁਣ ਹੋਏਗਾ। ਉਹਦੇ ਕੋਲ ਗੁਣ ਬਹੁਤ ਜ਼ਿਆਦਾ ਸੀਗੇ, ਅ, ਲੋਕਾਂ ਦੇ ਜਿਹੜੇ ਪੱਖੇ ਠੀਕ ਕਰਨੇ ਜਾਂ ਕਰਨਾ, ਤੇ ਬੜੀ ਮਿਹਨਤ ਜਿਹੜੀ ਉਹਨੇ ਕੀਤੀ। ਤੇ ਮੈਂ ਇੱਕ ਚਾਹੁੰਦਾ ਵੀ ਇਹ ਜਿਹੇ ਜਿਹੜੇ ਸਾਡੀ ਸੱਭਿਆਚਾਰ ਦੇ ਵਿੱਚ ਜਾਂ ਸਾਡੇ ਸਮਾਜ ਦੇ ਵਿੱਚ ਜਿਹੜੇ ਕਰੈਕਟਰ ਆ ਵਿਸਰੇ ਪਏ ਆ, ਤੇ ਬੜੇ ਲਾਜਵਾਬ ਕਰੈਕਟਰ ਸੀਗੇ ਉਹ, ਬੜਾ ਲਾ- ਲਾਜਵਾਬ ਇਨਸਾਨ ਸੀਗਾ। ਤੇ ਜਿੱਥੇ ਵੀ ਉਹ ਪਰਮਾਤਮਾ ਦੇ ਚਰਨਾਂ ਦੇ ਵਿੱਚ ਲੱਗਿਆ ਤੇ ਪਰਮਾਤਮਾ ਉਹਨੂੰ ਖੁਸ਼ ਰੱਖੇ। ਤਾਏ ਚੰਨੀ ਦਾ ਇੱਕ ਤਕੀਆ ਕਲਾਮ ਹੁੰਦਾ ਸੀ ਆੜੀ ਸਾਹਿਬ, ਜਿਹਨੂੰ ਉਹਨੇ ਬੁਲਾਉਣਾ, ਆੜੀ ਸਾਹਿਬ ਕਿਵੇਂ ਆ ਫਿਰ ਆੜੀ ਸਾਹਿਬ। ਉਹਨੂੰ ਮਤਲਬ ਆੜੀ ਸਾਹਿਬ ਵੀ ਕਹਿ ਕੇ ਬੁਲਾਉਂਦੇ ਹੁੰਦੇ ਸੀ ਜਿਹੜੇ ਉਹਦੇ ਮਤਲਬ ਮਜ਼ਾਕ ਦੇ ਵਿੱਚ ਆੜੀ ਸਾਹਿਬ ਕਹਿ ਕੇ ਬੁਲਾਉਂਦੇ ਹੁੰਦੇ ਸੀਗੇ। ਤੇ ਬੜਾ ਉਹਦਾ ਤਕੀਆ ਕਲਾਮ ਸੀ ਆੜੀ ਸਾਹਿਬ ਕਹਿ ਕੇ ਬੁਲਾਉਣਾ। ਤੇ ਕਿਸੇ ਵੀ ਬੰਦੇ ਨੂੰ ਉਹ ਕੰਮ ਤੋਂ, ਜਿਹੜਾ ਇਲੈਕਟ੍ਰੀਸ਼ਨ ਦਾ ਕੰਮ ਆ, ਉਹ ਤੋਂ ਜਵਾਬ ਨਹੀਂ ਦਿੰਦਾ ਸੀਗਾ। ਤੇ ਉਹਨੇ ਕੰਮ ਨਿਬੇੜ ਕੇ ਉਹਨੇ ਆਪਣੇ ਪਊਏ ਦਾ ਜਾਂ ਅੱਧੀਏ ਦਾ ਹੀਲਾ ਕਰ ਲੈਂਦਾ ਹੁੰਦਾ ਸੀ ਆਪਣੇ ਉਹ।